ਜਿੱਥੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਸਾਹਿਬ ਇੰਤਜ਼ਾਰ ਕਰ ਰਹੀਆਂ ਸੀ ਕਿ ਕਦੋਂ ਆਤਿਸ਼ਬਾਜ਼ੀ ਸ਼ੁਰੂ ਹੋਊ ਔਰ ਇਸੇ ਚਾਰ 3 4 ਸਰੋਵਰ ਦੇ ਕਿਨਾਰੇ ਸਾਨੂੰ ਹਾਲੀ ਇਸ ਦਾ ਆਨੰਦ ਮਾਣ ਰਹੇ। ਉਹਨਾਂ ਦੀ ਸੇਵਾ ਕੀਤੀ ਗਈ ਹੈ। ਉਸ ਦੇ ਨਾਲ ਨਾਲ ਉਹਨਾਂ ਵੱਲੋਂ ਰਾਮਦਾਸ ਜੀ ਭੇਟ ਕਰਦੇ ਸਭ ਲੰਗਰ ਲੰਗਰ
ਆਪਣੀ ਇੱਧਰ ਸੈਂਡ ਕਰ ਦਿਓ ਸਾਰੀਆਂ।
ਚਾਵਲ, ਫਰੂਟ ਜੂਸ, ਤਾਜ਼ੇ ਫਲ, ਆਈਸਕ੍ਰੀਮ, ਮਾਸ, ਗੰਨੇ ਦਾ
ਬੋਲੇ
ਕਰਦਾ ਹੋਇਆ ਨਜ਼ਰ ਆਉਂਦਾ ਹੈ।
ਸੋਨਿਹਾਲ।
ਅੱਜ ਅਸੀਂ ਮਸੂਰ ਸੋਢੀ ਸੁਲਤਾਨ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਸ ਵੇਲੇ ਬੇਹੱਦ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਸਮੂਹ ਨੂੰ ਰੰਗ ਬਰੰਗੀਆਂ LED ਲਾਈਟਾਂ ਦੇ ਨਾਲ ਬੜੇ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਆਈਆਂ ਲੱਖਾਂ ਸੰਗਤਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਬੈਠ ਕੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਮਨਾਈ ਜਾ ਰਹੀ ਹੈ। ਔਰ ਜ਼ਿਕਰਯੋਗ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਸਰਬਜੀਤ ਸਿੰਘ ਜੀ ਸਾਂਗਣੇ ਵਾਲਿਆਂ ਦੇ ਸਹਿਯੋਗ ਦੇ ਨਾਲ 1 ਲੱਖ ਦੀਵਾ ਅਤੇ 25 ਟੀਨ ਦੇਸੀ ਘਿਓ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਸੰਗਤਾਂ ਦੇਸੀ ਘਿਓ ਦੇ ਦੀਵੇ ਬਾਲ ਕੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀਆਂ ਸਾਂਝੀਆਂ ਕਰ ਸਕਣ। ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਕਿਤੇ ਵੀ ਤਿਲ ਧਰਨ ਨੂੰ, ਪੈਰ ਧਰਨ ਨੂੰ ਜਗ੍ਹਾ ਨਜ਼ਰ ਨਹੀਂ ਆ ਰਹੀ। ਸਾਰੇ ਪਾਸੇ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ। ਇਹ ਸਮੁੰਦਰ ਸ਼ਰਧਾ ਦਾ ਹੈ, ਇਹ ਸਮੁੰਦਰ ਅਟੁੱਟ ਵਿਸ਼ਵਾਸ ਦਾ ਹੈ, ਕਿਉਂਕਿ ਸੰਗਤ ਨੂੰ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ। ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ ਹੁੰਦਾ ਹੈ। ਪਰਿਵਾਰਾਂ ਦੀ ਚੜ੍ਹਦੀ ਕਲਾ, ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਦੀ ਅਰਦਾਸ ਦੇ ਲਈ ਸੰਗਤਾਂ ਅੱਜ ਦੇ ਇਸ ਪਾਵਨ ਦਿਹਾੜੇ ਨੂੰ ਮੁੱਖ ਰੱਖਦੇ ਬੜੀ ਸ਼ਰਧਾ ਭਾਵਨਾ ਦੇ ਨਾਲ ਦੇਸ਼ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ ਔਰ ਹਰ ਕੋਈ ਆਪਣੇ ਆਪ ਨੂੰ ਬੇਹੱਦ ਵਡਭਾਗਾ ਕਰਮਾਂ ਵਾਲਾ ਮੰਨਦਾ ਹੈ ਕਿ ਇਸ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤਾਂ ਜਿਸ ਪਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅਦਭੁਤ ਨਜ਼ਾਰਾ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ, ਤੋਂ ਆਕਾਸ਼ ਵਿੱਚ ਚੱਲਣ ਵਾਲੀ ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਇਸ ਵੇਲੇ ਸ਼ੁਰੂ ਹੋ ਚੁੱਕੀ ਹੈ। ਬੇਹੱਦ ਅਦਭੁਤ ਨਜ਼ਾਰਾ, ਰੂਹਾਨੀ ਦ੍ਰਿਸ਼ ਹੈ, ਜਿਸ ਦਾ ਇੰਤਜ਼ਾਰ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਸੀ। ਸੰਗਤਾਂ ਦੁਪਹਿਰ ਤੋਂ ਹੀ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਬੈਠ ਕੇ ਇਸ ਪਲ ਦਾ ਇੰਤਜ਼ਾਰ ਕਰ ਰਹੀਆਂ ਸਨ, ਕਿਉਂਕਿ ਭੀੜ ਬਹੁਤ ਜ਼ਿਆਦਾ ਹੈ। ਤੋ ਅਜਿਹੇ 'ਚ ਹਰ ਕਿਸੇ ਦੀ ਇਹ ਕੋਸ਼ਿਸ਼ ਹੈ ਕਿ ਸਰੋਵਰ ਦੇ ਕਿਨਾਰੇ ਬੈਠਣ ਨੂੰ ਜਗ੍ਹਾ ਮਿਲ ਜਾਵੇ, ਤਾਂ ਜੋ ਇਸ ਅਦਭੁਤ ਨਜ਼ਾਰੇ ਨੂੰ ਦਾ ਆਨੰਦ ਮਾਣ ਸਕੀਏ, ਇਸ ਅਤੀ ਖੂਬਸੂਰਤ ਦ੍ਰਿਸ਼ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰ ਸਕੀਏ। ਸੋ ਇਹ ਬੇਹੱਦ ਅਦਭੁਤ ਖੂਬਸੂਰਤ ਨਜ਼ਾਰਾ ਹੈ ਸ੍ਰੀ ਹਰਿਮੰਦਰ ਸਾਹਿਬ ਵਿਖੇ, ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਲੇਜ਼ਰ ਲਾਈਟਾਂ ਦਾ ਸ਼ੋਅ ਵੀ ਚੱਲ ਰਿਹਾ, ਨਾਲ ਨਾਲ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਔਰ ਸਰੋਵਰ ਦੇ ਕਿਨਾਰੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲੀਆਂ ਜਾ ਰਹੀਆਂ ਔਰ ਸੰਗਤਾਂ ਇਸ ਬੇਹੱਦ ਖੂਬਸੂਰਤ ਨਜ਼ਾਰੇ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰਦੀਆਂ ਹੋਈਆਂ ਨਜ਼ਰ ਆ ਰਹੀ ਹੈ, ਤਾਂ ਜੋ ਕਰਮਾਂ ਭਾਗਾਂ ਨਾਲ ਮਿਲੇ ਇਸ ਮੌਕੇ ਨੂੰ ਆਪਣੇ ਫੋਨ ਕੈਮਰੇ ਵਿੱਚ ਕੈਦ ਕਰਕੇ ਇੱਕ ਸੁਨਹਿਰੀ ਯਾਦ ਵਜੋਂ ਸੰਜੋ ਕੇ ਰੱਖ ਸਕਿਆ ਹੈ।
ਹਰੇਕ ਮਹੀਨੇ ਆਈਦਾ, ਸਾਡੀ ਸੇਵਾ ਲੱਗਦੀ ਹੈ ਤੇ ਬਹੁਤ ਵਧੀਆ, ਬਹੁਤ ਆਨੰਦ। ਆਪਾਂ ਸਾਰੀ ਸੰਗਤ ਲੈ ਕੇ ਆਈ।
ਇਹ ਕਰਮਾਂ ਨਾਲ ਮਿਲਦੇ ਆ ਨਜ਼ਾਰੇ।
ਬਹੁਤ ਕੋਈ ਸਾਡੇ ਚੰਗੇ ਕਰਮ ਸੀਗੇ, ਗੁਰੂ ਮਹਾਰਾਜ ਸਾਡੇ ਤੇ ਤਰਸ ਕੀਤਾ, ਸਾਨੂੰ ਇੱਥੇ ਬੁਲਾ ਲਿਆ ਔਰ ਇਹ ਨਜ਼ਾਰਾ ਦਿਖਾਤਾ। ਕਿਤੇ ਟੀਵੀ 'ਚ ਦੇਖਣਾ ਵੀ ਬਹੁਤ ਠੀਕ ਹੈ, ਬਟ ਜੋ ਲਾਈਵ ਦੇਖ ਰਹੇ ਹੈ, ਸਾਡੀ ਰੂਹ ਕੰਡੇ ਖੜੇ ਹੋ ਗਏ। ਸਾਨੂੰ ਇਹ ਪਤਾ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦੇ ਵੀ ਸਾਨੂੰ ਇੱਥੇ ਬੁਲਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਬਹੁਤ ਹੀ ਆਨੰਦ ਆ ਰਿਹਾ ਹੈ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ।
ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਗੁਰੂ ਸਾਹਿਬ ਆਪ ਕਲਾ ਵਰਤੀ।
ਹਾਂਜੀ ਜੀ, ਇਹ ਆਨੰਦ ਸਾਰਾ ਗੁਰੂ ਬਖਸ਼ਿਸ਼ ਹੈ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਆਪਣੇ ਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ ਦੀ।
ਕਰਮਾਂ ਦੇ ਨਾਲ ਹੀ ਦਿਖਦੀ ਹੈ। ਇਹੋ ਜਿਹਾ ਨਜ਼ਾਰਾ ਤੇ ਭਾਗਾਂ ਵਾਲਿਆਂ ਨੂੰ ਯਾਨੀ ਕਿ ਨਸੀਬ ਹੁੰਦਾ ਹੈ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ ਕਿ ਜਿਨ੍ਹਾਂ ਨੇ ਸਾਨੂੰ ਦਰਸ਼ਨ ਦੇਣ ਦੇ ਮੌਕਾ ਦਿੱਤਾ ਹੈ। ਬਹੁਤ ਹੀ ਵਧੀਆ ਲੱਗਿਆ ਸ਼੍ਰੀ ਹਰਿਮੰਦਰ ਸਾਹਿਬ ਆ ਕੇ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ। ਬਹੁਤ ਹੀ ਵਧੀਆ।
ਇਹ ਜ਼ਿੰਦਗੀ ਦੇ ਯਾਦਗਾਰੀ ਪਲ ਹੈ।
ਬਿਲਕੁਲ ਜੀ, ਬਹੁਤ ਹੀ ਯਾਦਗਾਰ ਪਲ ਹੈ। ਜਿਹੜੇ ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ, ਬਹੁਤ ਵੱਡੇ ਭਾਗਾਂ ਵਾਲੇ ਇਨਸਾਨ ਹੁੰਦੇ ਆ। ਵਾਹਿਗੁਰੂ ਜੀ।
ਇਹ ਸੋਨੇ ਤੇ ਸੁਹਾਗਾ ਕਿ ਤੁਸੀਂ ਦਰਸ਼ਨ ਕੀਤੇ, ਨਾਲ ਦੀਪਮਾਲਾ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੜੀ ਬੜੀ ਅਪਾਰ ਕਿਰਪਾ ਕੀਤੀ ਏ। ਉਹਨਾਂ ਨੇ ਆਪਣੀ ਗੋਦ ਦੇ ਵਿੱਚ ਬੁਲਾਇਆ ਜੀ ਔਰ ਹਰ ਵਾਰ ਦੀ ਤਰ੍ਹਾਂ ਸੇਵਾ ਕਰੀਦੀ ਹੈ। ਇੱਥੇ ਆ ਕੇ ਬੜਾ ਹੀ ਆਨੰਦ ਆਉਂਦਾ ਹੈ ਜੀ। ਬੜੀ ਕਿਰਪਾ ਕੀਤੀ ਮਾਲਕ ਨੇ। ਇਸੇ ਤਰ੍ਹਾਂ ਹੀ ਮਹਾਰਾਜ ਖੁਸ਼ੀਆਂ ਵਰਤਾਉਣ ਅਤੇ ਮਹਾਰਾਜ ਕਿਰਪਾ ਕਰਨ ਜੀ।
ਇੱਕ ਇਹ ਵੀ ਅਰਦਾਸ ਅੱਜ ਕੀਤੀ ਜਾ ਰਹੀ ਹੈ ਕਿ ਜੋ ਹੜ੍ਹਾਂ ਦੇ ਨਾਲ ਪੰਜਾਬ ਨੇ ਸੰਤਾਪ ਹੰਢਾਇਆ ਹੈ, ਉਸ ਚੋਂ ਬਾਹਰ ਨਿਕਲੇ ਪੰਜਾਬ ਆਪਣੇ ਪੈਰੀ ਖੜੇ ਹੋਣ ਦਾ ਜਿਹੜਾ ਉਹ ਤਾਕਤ ਬਖਸ਼ਣ ਗੁਰੂ ਮਹਾਰਾਜ।
ਹਾਂਜੀ, ਜ਼ਰੂਰ ਜੀ, ਜ਼ਰੂਰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨ। ਜੋ ਵੀ ਹੜ੍ਹਾਂ ਦੇ ਵਿੱਚ ਘਰਾਂ ਦੇ ਨੁਕਸਾਨ ਹੋਏ ਆ, ਉਹ ਸਾਰੇ ਦੇ ਸਾਰੇ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਕਿਰਪਾ ਕਰਨਗੇ ਔਰ ਖੁਸ਼ੀਆਂ ਵਰਤਾਉਣਗੇ ਜੀ। ਪੰਜਾਬ ਨੂੰ ਫਿਰ ਦੁਬਾਰਾ ਤੋਂ ਖੜਾ ਹੋਊਗਾ ਜੀ।
ਬਿਲਕੁਲ, ਇੱਕ ਤਸਵੀਰ ਅਸੀਂ ਪਰਿਕਰਮਾ ਦੀ ਜ਼ਰੂਰ ਸਾਂਝੀ ਕਰਨੀ ਚਾਹਾਂਗੇ, ਜਿੱਥੇ ਦੂਰ ਦੂਰ ਤੱਕ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ ਔਰ ਹਰ ਕੋਈ ਇਸ ਬੇਹੱਦ ਖੂਬਸੂਰਤ ਪਲਾਂ ਨੂੰ, ਦ੍ਰਿਸ਼ਾਂ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜ਼ਿੰਦਗੀ ਦੇ ਯਾਦਗਾਰੀ ਪਲ ਨੇ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤਾਂ ਇੱਥੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਔਰ ਉਸ ਦੇ ਨਾਲ ਸੋਨੇ ਤੇ ਸੁਹਾਗਾ, LED ਲਾਈਟਾਂ ਦੇ ਨਾਲ ਜਗਮਗਾਉਂਦਾ, ਤਰ੍ਹਾਂ ਤਰ੍ਹਾਂ ਦੇ ਦੇਸੀ ਦੇਸ਼ੀ ਫੁੱਲਾਂ ਦੇ ਨਾਲ ਟਹਿਕਦਾ ਮਹਿਕਦਾ ਸ੍ਰੀ ਦਰਬਾਰ ਸਾਹਿਬ ਔਰ ਉੱਤੋਂ ਆਕਾਸ਼ ਦੇ ਵਿੱਚ ਆਤਿਸ਼ਬਾਜ਼ੀ ਦੀ ਵਰਖਾ। ਇਹ ਬੇਹੱਦ ਖੂਬਸੂਰਤ ਨਜ਼ਾਰਾ ਜਿਹੜਾ ਉਹ ਕਰਮਾਂ ਦੇ ਨਾਲ ਹੀ ਦੇਖਣ ਨੂੰ ਮਿਲ ਸਕਦਾ ਹੈ। ਇਸ ਦਾ ਆਨੰਦ ਮਾਣਨਾ ਵੱਡੇ ਭਾਗਾਂ ਵਾਲੀ ਗੱਲ ਹੈ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੋਵੇ ਤਾਂ ਹੀ ਇਹ ਨਜ਼ਾਰੇ ਦੇਖਣ ਨੂੰ ਮਿਲਦੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.